ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਵਿੱਚ ਚੌਂਕਾਂ ਤੇ ਕਾਲੇ ਸ਼ੀਸ਼ੇ ਵਾਲੀ ਗੱਡੀਆਂ ਖੜੀਆਂ ਹੁੰਦੀਆਂ ਸੀ। ਉਦੋਂ ਮਰੂਤੀ ਵੈਨ ਹੀ ਹੁੰਦੀ ਸੀ। ਉਹਦੇ 'ਚ ਉਹਨਾਂ ਨੇ ਬੰਦੇ ਨੂੰ ਬਿਠਾ ਦੇਣਾ ਤੇ ਉਹਨੂੰ ਕਹਿਣਾ ਵੀ ਜੇ ਇੱਥੋਂ ਕੋਈ ਲੰਘੇਗਾ ਤੂੰ ਆਇਡੈਂਟੀਫਾਈ ਕਰ। ਇਹ ਜਿਹੜਾ ਕੈਟ ਵਰਡ ਵੀ ਸ਼ੁਰੂ ਹੋਇਆ ਨਾ, ਉਦੋਂ ਤੋਂ ਹੋਇਆ। ਉਹ ਜਿਹੜੇ ਬੰਦੇ ਜਿਹੜੇ ਰੱਖਦੇ ਸੀਗੇ, ਉਹਨਾਂ ਨੂੰ ਫਿਰ ਉਹ ਦੋ ਦੋ ਸਾਲ ਬਾਅਦ ਮਾਰ ਦਿੰਦੇ ਸੀਗੇ। ਤੇ ਫਿਰ ਕੁਝ ਐਸੇ ਕੈਟ ਨੇ ਜਿਹੜੇ ਕਿ ਫੋਰਨ ਕੰਟਰੀਜ਼ ਵਿੱਚ ਬੈਠੇ ਨੇ। ਵਕੀਲ ਭਰਾ ਚਾਰ ਪੁਲਿਸ ਨੇ ਚੁੱਕ ਕੇ ਮਾਰ ਦਿੱਤੇ ਸੀਗੇ। ਤੇ ਅਖੀਰਲਾ ਜਿਹੜਾ ਵਕੀਲ ਸੀ ਕੁਲਵੰਤ ਸਿੰਘ ਐਡਵੋਕੇਟ, ਉਹਦੀ ਵਾਈਫ ਤੇ ਤਿੰਨ ਸਾਲ ਦਾ ਬੱਚਾ ਉਹਨਾਂ ਨੇ ਚੁੱਕ ਲਏ ਤੇ ਮੁੜ ਕੇ ਉਹਨਾਂ ਨੇ ਭਾਖੜਾ ਨਹਿਰ 'ਚ ਰੋੜ ਦਿੱਤੇ,
Including his family and kid.
including his three year old son.
Do you think ਕਿ ਕੁਝ ਅਫਸਰ ਹੀ ਬੁਰੇ ਸੀ ਜਾਂ ਉਦੋਂ ਆਪਾਂ ਜਨਰਲਾਈਜ਼ ਕਰ ਸਕਦੇ ਹਾਂ ਕਿ ਪੰਜਾਬ ਪੁਲਿਸ ਦੀ ਮੈਜੋਰਿਟੀ ਜਿਹੜੀ ਹੈ ਉਹ ਇਹ ਤਰੀਕਾ ਵਰਤ ਰਹੀ ਸੀ?
ਉਸ ਟਾਈਮ ਜਿਹੜੇ ਲੋਕ ਐਕਟਿਵ ਡਿਊਟੀ ਤੇ ਲਗਾਏ ਗਏ ਸੀਗੇ, ਜੇ ਉਹ ਬੰਦੇ ਮਾਰਨ ਨੂੰ ਤਿਆਰ ਨਹੀਂ ਸੀਗੇ ਤਾਂ ਉਹਨਾਂ ਨੂੰ ਐਕਟਿਵ ਡਿਊਟੀ ਤੇ ਲਗਾਉਂਦੇ ਨਹੀਂ ਸੀਗੇ। ਉਹ ਬੰਦੇ ਉਹਨਾਂ ਨੇ ਚੂਜ਼ ਕਰ ਲਏ ਸੀ ਵੀ ਇਹ ਬੰਦੇ ਜਿਹੜੇ ਰੂਥਲੈਸ ਹੈਗੇ ਨੇ, ਐਂਡ ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਸੀ ਵੀ ਤੁਸੀਂ ਪੈਸਾ ਕਮਾਈ ਜਾਓ ਨਾ। ਤਾਂ ਹੀ ਜਿਹੜੇ ਬੰਦੇ ਉਦੋਂ ਮਿਲੀਟੈਂਟਸ ਨੂੰ ਮਾਰਨ 'ਚ ਇਨਵੋਲਵ ਨੇ, ਅੱਜ ਉਹ ਕਰੋੜਾਂ ਦੀ ਜਾਇਦਾਦਾਂ ਬਣਾ ਕੇ ਉਹਨਾਂ ਦੇ ਬੱਚੇ ਬਾਹਰ ਬੈਠੇ ਨੇ ਜਾਂ ਉਹਨਾਂ ਨੇ ਆਪ ਜਾਇਦਾਦਾਂ ਬਣਾਈ, ਕਿਉਂਕਿ ਉਹਨਾਂ ਨੂੰ ਖੁੱਲੀ ਛੁੱਟੀ ਸੀ।
ਵੈਲ ਸੈੱਟ ਇਹਨਾਂ ਦਾ ਇੱਕ ਤਰੀਕਾ ਬਣ ਚੁੱਕਿਆ ਸੀ ਪੁਲਿਸ ਦਾ ਕਿ ਚੱਕ ਲੈਂਦੇ ਸੀ, ਅਗਵਾ ਕਰ ਲੈਂਦੇ ਸੀ, ਮਾਰ ਦਿੰਦੇ ਸੀ ਤੇ ਬਾਅਦ ਚ ਮੁੱਕਰ ਜਾਂਦੇ ਸੀ ਕਿ ਅਸੀਂ ਤਾਂ ਡਿਟੇਨ ਹੀ ਨਹੀਂ ਕੀਤਾ।
ਇਸ ਤਰ੍ਹਾਂ ਹੈ ਕਿ ਜਦੋਂ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਵਿੱਚ ਚੌਂਕਾਂ ਤੇ ਕਾਲੇ ਸ਼ੀਸ਼ੇ ਵਾਲੀ ਗੱਡੀਆਂ ਖੜੀਆਂ ਹੁੰਦੀਆਂ ਸੀ, ਉਦੋਂ ਮਰੂਤੀ ਵੈਨ ਹੀ ਹੁੰਦੀ ਸੀ।
ਜੀ।
ਉਹਦੇ 'ਚ ਉਹਨਾਂ ਨੇ ਬੰਦੇ ਨੂੰ ਬਿਠਾ ਦੇਣਾ ਤੇ ਉਹਨੂੰ ਕਹਿਣਾ ਵੀ ਜੇ ਇੱਥੋਂ ਕੋਈ ਲੰਘੇਗਾ ਤੂੰ ਆਇਡੈਂਟੀਫਾਈ ਕਰਨਾ।
ਹੂੰ
ਇਹ ਜਿਹੜਾ ਕੈਟ ਵਰਡ ਵੀ ਸ਼ੁਰੂ ਹੋਇਆ ਨਾ, ਉਦੋਂ ਤੋਂ ਹੋਇਆ, ਜਿਹੜਾ ਪਿੰਕੀ ਵੀ ਦੱਸਦਾ, ਕਿਉਂਕਿ ਪਿੰਕੀ ਵੀ ਕੈਟ ਸੀਗਾ, ਹੈ ਨਾ ਜੀ।
ਜੀ। ਹੂੰ
ਪਿੰਕੀ ਸ਼ੁਰੂ ਵਿੱਚ ਮਿਲੀਟੈਂਟਸ ਰੈਂਕਸ ਚੋਂ ਹੀ ਜੰਪ ਕਰਕੇ ਦੂਸਰੇ ਪਾਸੇ ਗਿਆ, ਹੈ ਨਾ ਜੀ।
ਜੀ ਜੀ ਜੀ।
ਹੋ ਸਕਦਾ ਜਦੋਂ ਮਿਲੀਟੈਂਟ ਸੀਗਾ ਉਦੋਂ ਹੀ ਉਹ ਪੁਲਿਸ ਦਾ ਬੰਦਾ ਹੋਵੇ ਜਾਂ ਉਸ ਤੋਂ ਬਾਅਦ ਬਣਿਆ ਹੋਵੇ, ਉਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ, ਲੇਕਿਨ ਸ਼ੁਰੂ ਵਿੱਚ ਉਹ ਮਿਲੀਟੈਂਟ ਹੀ ਸੀਗਾ।
ਹੂੰ
ਚੰਡੀਗੜ੍ਹ ਦਾ ਹੀ ਮੁੰਡਾ ਸੀ, ਚੌਂਤੀ ਸੈਕਟਰ ਰਹਿੰਦਾ ਸੀਗਾ। ਤੇ ਫਿਰ ਉਹ ਅਲਟੀਮੇਟਲੀ ਪੁਲਿਸ ਨੇ ਪਿਕਅਪ ਕਰ ਲਿਆ। ਫਿਰ ਕੁਛ ਉਹ ਜਿਹੜੇ ਬੰਦੇ ਜਿਹੜੇ ਰੱਖਦੇ ਸੀਗੇ, ਉਹਨਾਂ ਨੂੰ ਫਿਰ ਉਹ ਦੋ ਦੋ ਸਾਲ ਬਾਅਦ ਮਾਰ ਦਿੰਦੇ ਸੀਗੇ। ਤੇ ਜਾਂ ਉਹ ਕੀ ਕਰਦੇ ਸੀਗੇ ਵੀ ਉਸ ਬੰਦੇ ਦਾ ਇਨਕਾਊਂਟਰ ਸ਼ੋਅ ਕਰ ਦੇਣਾ, ਮਾਰਿਆ ਕਿਸੇ ਹੋਰ ਨੂੰ ਹੋਣਾ, ਤੋਂ ਇੱਕ ਸਾਈਕਲ ਜਿਹਾ ਬਣਾ ਕੇ।
ਹੂੰ ਜੀ।
ਤੇ ਫਿਰ ਕੁਝ ਐਸੇ ਕੈਟ ਨੇ ਜਿਹੜੇ ਕਿ ਫੋਰਨ ਕੰਟਰੀਜ਼ ਵਿੱਚ ਬੈਠੇ ਨੇ, ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ ਤੇ ਆਪਣੇ ਬੰਦੇ ਫੜਾਏ, ਉਹਨਾਂ ਨੂੰ ਉਹਨਾਂ ਨੇ ਫੋਰਨ ਕੰਟਰੀ ਸੈਟਲ ਕੀਤਾ।
ਹੂੰ
ਸ਼ਾਇਦ ਤੁਹਾਨੂੰ ਯਾਦ ਹੋਏ, ਮਿਸਟਰ ਵਿਰਕ ਡੀਜੀਪੀ ਜਦੋਂ ਸੀਗੇ, ਉਦੋਂ ਉਹਨਾਂ ਦੀ ਸਟੇਟਮੈਂਟ ਆਈ ਸੀ ਵੀ ਇੱਕ ਇੱਕ ਕੈਟ ਦਾ ਕੋਈ ਬਿਆਨ ਆਇਆ ਸੀਗਾ ਤੇ ਉਹਨੇ ਕਿਹਾ ਵੀ ਇਹੋ ਜਿਹੇ ਤਾਂ ਬੜੇ ਬੰਦੇ ਹੈਗੇ ਸਾਡੇ ਕੋਲ।
ਜੀ ਜੀ ਬਿਲਕੁਲ।
ਸ਼ਾਇਦ ਤੁਸੀਂ ਅਗਰ ਗੂਗਲ ਤੇ ਸਰਚ ਕਰੋਗੇ, ਮੈਨੂੰ ਯਾਦ ਨਹੀਂ ਆ ਰਿਹਾ ਕਿਹੜਾ ਕੈਟ ਸੀਗਾ।
ਜੀ।
ਸੋ ਉਹ ਲੋਕ ਬਾਹਰ ਵਿਚਰ ਰਹੇ ਨੇ ਐਂਡ ਉਹਨਾਂ ਦੇ ਬੰਦੇ ਹੁੰਦੇ ਨੇ। ਸਰਕਾਰਾਂ ਤਾਂ ਹੀ ਚੱਲਦੀਆਂ, ਸਿਸਟਮ ਤਾਂ ਹੀ ਚੱਲਦੇ ਨੇ।
ਹੂੰ, ਯਾਨੀ ਕਿ ਇਨਫੋਰਮੇਸ਼ਨ ਐਕਸਟ੍ਰੈਕਟ ਕਰਨੀ ਤੇ ਇੱਕ ਝੋਲਾ ਵੀ ਪੈਦਾ ਹੋ ਜਾਣਾ।
ਪਿਆਰ ਨਾਲ ਜਾਂ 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 ਮਤਲਬ ਕਿ ਪੈਸੇ ਦੇ ਲਾਲਚ ਨਾਲ ਜਾਂ ਉਹਨਾਂ ਨੂੰ ਟੌਰਚਰ ਕਰਕੇ ਇਨਫੋਰਮੇਸ਼ਨ, ਸਰਕਾਰਾਂ ਇਸ ਤਰ੍ਹਾਂ ਹੀ ਚੱਲਦੀਆਂ ਨੇ।
ਜੀ।
Do you think ਕਿ ਕੁਝ ਅਫਸਰ ਹੀ ਬੁਰੇ ਸੀ ਜਾਂ ਉਦੋਂ ਆਪਾਂ ਜਨਰਲਾਈਜ਼ ਕਰ ਸਕਦੇ ਹਾਂ ਕਿ ਪੰਜਾਬ ਪੁਲਿਸ ਦੀ ਮੈਜੋਰਿਟੀ ਜਿਹੜੀ ਹੈ ਉਹ ਇਹ ਤਰੀਕਾ ਵਰਤ ਰਹੀ ਸੀ?
ਦੇਖੋ, ਇਸ ਤਰ੍ਹਾਂ ਹੈ ਕਿ ਉਸ ਟਾਈਮ ਜਿਹੜੇ ਲੋਕ ਐਕਟਿਵ ਡਿਊਟੀ ਤੇ ਲਗਾਏ ਗਏ ਸੀਗੇ, ਜੇ ਉਹ ਬੰਦੇ ਮਾਰਨ ਨੂੰ ਤਿਆਰ ਨਹੀਂ ਸੀਗੇ ਤਾਂ ਉਹਨੂੰ ਐਕਟਿਵ ਡਿਊਟੀ ਤੇ ਲਗਾਉਂਦੇ ਨਹੀਂ ਸੀਗੇ।
ਜੀ।
ਚੰਗੇ ਬੰਦੇ ਨੂੰ ਥਾਣੇ ਦਾ ਇੰਚਾਰਜ ਲਗਾਉਣਾ ਹੀ ਨਹੀਂ, ਸੀ ਆਈ ਏ ਸਟਾਫ ਲਗਾਉਣਾ ਹੀ ਨਹੀਂ, ਇੰਟਰੋਗੇਸ਼ਨ ਸੈਂਟਰ ਲਗਾਉਣਾ ਹੀ ਨਹੀਂ। ਉਹ ਬੰਦੇ ਉਹਨਾਂ ਨੇ ਚੂਜ਼ ਕਰ ਲਏ ਸੀ ਵੀ ਇਹ ਬੰਦੇ ਜਿਹੜੇ ਰੂਥਲੈਸ ਹੈਗੇ ਨੇ, ਐਂਡ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਸੀ ਵੀ ਤੁਸੀਂ ਪੈਸਾ ਕਮਾਈ ਜਾਓ, ਹੈ ਨਾ ਜੀ।
ਹੂੰ
ਤਾਂ ਹੀ ਜਿਹੜੇ ਬੰਦੇ ਉਦੋਂ ਮਿਲੀਟੈਂਟਸ ਨੂੰ ਮਾਰਨ 'ਚ ਇਨਵੋਲਵ ਨੇ, ਅੱਜ ਉਹ ਕਰੋੜਾਂ ਦੀ ਜਾਇਦਾਦਾਂ ਬਣਾ ਕੇ ਉਹਨਾਂ ਦੇ ਬੱਚੇ ਬਾਹਰ ਬੈਠੇ ਨੇ ਜਾਂ ਉਹਨਾਂ ਨੇ ਆਪ ਜਾਇਦਾਦਾਂ ਬਣਾਈ, ਕਿਉਂਕਿ ਉਹਨਾਂ ਨੂੰ ਖੁੱਲ੍ਹੀ ਛੁੱਟੀ ਸੀ।
ਜੀ।
ਤੁਸੀਂ ਜਿਹਨੂੰ ਮਰਜ਼ੀ ਲੁੱਟੋ, ਜੋ ਮਰਜ਼ੀ ਕਰੋ, ਤੁਹਾਡੇ ਤੇ ਕੋਈ ਕੇਸ ਨਹੀਂ ਹੋਏਗਾ, because ਤਰੀਕਾ ਹੀ ਸੀ ਯੂਜ਼ ਕਰਨ ਦਾ।
ਹੂੰ
ਸੋ ਜਿਹੜੇ ਹੈਗੇ ਨੇ ਲੋਕ ਪੰਜਾਬ ਦੇ ਜਿਹੜੇ ਪੁਲਿਸ ਵਾਲੇ ਨੇ, they made hay while the sun shined.
ਜੀ। ਤਾਂ ਉਹ ਪੁਲਿਸ ਅਫਸਰ ਸ਼ਾਇਦ ਉਹਨਾਂ ਦੇ ਵਿੱਚੋਂ ਅੱਜ ਵੀ ਕੁਝ ਕੰਟਰੋਵਰਸ਼ੀਅਲ ਆਫੀਸਰਸ ਜਿਨ੍ਹਾਂ ਉੱਤੇ ਬਹੁਤ ਸਾਰੇ ਕੇਸ ਚੱਲ ਰਹੇ ਨੇ, ਉਹ ਅੱਜ ਵੀ ਜਿਉਂਦੇ ਨੇ, ਆਪਣੀ ਲਾਈਫ ਜੀ ਰਹੇ ਨੇ। ਦੂਜੇ ਪਾਸੇ ਬਹੁਤ ਸਾਰੇ ਬੰਦੀ ਸਿੰਘ ਜਿਨ੍ਹਾਂ ਨੂੰ ਨਾਮ ਦੇ ਦਿੱਤਾ ਗਿਆ, ਉਹ ਕਈ ਕਈ ਸਾਲਾਂ ਤੋਂ ਡਿਟੇਨਡ ਨੇ, ਜੇਲ੍ਹਾਂ ਦੇ ਵਿੱਚ ਨੇ। ਤਾਂ ਕੋਈ ਉਮੀਦ ਲੱਗਦੀ ਹੈ ਇੰਡੀਅਨ ਕਨਸਟੀਟਿਊਸ਼ਨਲ ਢਾਂਚੇ ਦੇ ਵਿੱਚ ਉਹਨਾਂ ਨੂੰ ਬਾਹਰ ਆਉਣ ਦੀ? ਕਿਉਂਕਿ ਕਿਹਾ ਇਹੀ ਜਾਂਦਾ ਹੈ ਕਿ ਕੋਰਟ ਜੇ ਆਦੇਸ਼ ਦੇ ਵੀ ਦਿੰਦੀ ਹੈ ਤਾਂ ਫਿਰ ਗੱਲ ਪ੍ਰੈਜ਼ੀਡੈਂਟ ਦੇ ਟੇਬਲ ਤੇ ਫਸੀ ਰਹਿ ਜਾਂਦੀ ਹੈ ਜਾਂ ਹੋਮ ਮਿਨਿਸਟਰੀ ਦੇ ਟੇਬਲ ਤੇ ਅੜ ਜਾਂਦੀ ਹੈ।
ਦੇਖੋ, ਜਿਹੜਾ ਪੋਲੀਟੀਕਲ ਪ੍ਰਿਜ਼ਨਰਸ ਵਾਲਾ ਕੇਸ ਹੈ ਨਾ, ਇੱਕ ਬੜਾ ਯੂਨੀਕ ਕੇਸ ਹੈ। ਸੋ ਉਹ ਪੋਲੀਟੀਕਲ ਇੰਟਰਫੇਰੈਂਸ ਨਾਲ ਹੀ ਛੱਡੇ ਜਾ ਸਕਦੇ ਨੇ,
ਹੂੰ
ਤੇ ਪੋਲੀਟੀਕਲ ਇੰਟਰਫੇਰੈਂਸ ਨਾਲ ਛੱਡਣ ਦਾ ਕੋਈ ਮਾਹੌਲ ਨਹੀਂ ਹੈ, ਹੈ ਨਾ ਜੀ। ਸਰਕਾਰ ਨੂੰ ਸੂਟ ਨਹੀਂ ਕਰਦਾ। ਜੇ ਸਰਕਾਰ ਨੂੰ ਸੂਟ ਕਰਦਾ ਹੋਵੇ ਤਾਂ ਫਿਰ ਅੰਮ੍ਰਿਤਪਾਲ ਨੂੰ ਅੰਦਰ ਨਾ ਕਰਦੇ, ਹੈ ਨਾ ਜੀ।
ਜੀ।
ਕਿੰਨਾ ਕੁ ਵੱਡਾ ਕਾਰਨ ਸੀ ਜਿਸ ਕਰਕੇ ਅੰਮ੍ਰਿਤਪਾਲ ਨੂੰ, ਸੋ ਜਿਹੜਾ ਮਾੜਾ ਮੋਟਾ ਕਿਧਰੇ ਕੋਈ ਉਭਾਰ ਆਉਂਦਾ, ਉਹਨੂੰ ਉਹਨੂੰ ਖਤਮ ਕਰਨ ਲਈ ਅੰਮ੍ਰਿਤਪਾਲ ਵਰਗਾ ਐਕਸ਼ਨ ਕੀਤਾ ਜਾਂਦਾ।
ਹੂੰ
ਹੁਣ ਜਿਹੜਾ ਹੈਗਾ ਇਹ ਵੀ ਅਲੈਜ ਕੀਤਾ ਜਾ ਰਿਹਾ ਕਿ ਜਾ ਕੇ ਨਿੱਜਰ ਨੂੰ ਮਰਵਾਇਆ ਇੰਡੀਅਨ ਗਵਰਨਮੈਂਟ ਦੇ ਏਜੰਟ ਨੇ।
ਜੀ ਜੀ।
ਸੋ ਜੇ ਕਿਧਰੇ ਪੋਲੀਟੀਕਲ ਪ੍ਰਿਜ਼ਨਰਸ ਛੱਡਣੇ ਹੋਣ ਤਾਂ ਫਿਰ ਇਹੋ ਜਿਹੇ ਐਕਸ਼ਨ ਥੋੜ੍ਹਾ ਹੁੰਦੇ ਨੇ।
ਹੂੰ
ਸੋ ਮੈਨੂੰ ਲੱਗਦਾ ਕਿਧਰੇ ਵੀ ਜਿੱਥੇ ਇਹ ਆਵਾਜ਼ ਬੁਲੰਦ ਹੁੰਦੀ ਹੈ ਵੀ ਇਸ ਮੁਲਕ ਨੂੰ ਤੋੜਨ ਦੀ, ਖਾਲਿਸਤਾਨ ਬਣਾਉਣ ਦੀ, ਉਹਨੂੰ with a stern hand government deal ਕਰ ਰਹੀ ਹੈ। ਤੇ ਇਹੀ ਵਿੱਚ ਇੱਕ ਡਰਾਬੈਕ ਹੈ ਜਾਂ ਇੱਕ ਇੱਕ ਰੋਡ ਬਲੌਕ ਹੈ ਕਿ ਜੇ ਪੋਲੀਟੀਕਲ ਪ੍ਰਿਜ਼ਨਰ ਨੂੰ ਛੱਡਿਆ ਤੇ ਫਿਰ ਜਿਹੜਾ ਹੈਗਾ ਅਸੀਂ ਦੋਨੋਂ ਕੰਮ ਤਾਂ ਨਹੀਂ ਕਰ ਸਕਦੇ ਨਾ।
ਜੀ। ਹੂੰ
ਦੂਜੇ ਪਾਸੇ ਅਸੀਂ ਕੰਪੇਨ ਚਲਾ ਰਹੇ ਹੋਈਏ ਤੇ ਇੱਕ ਪਾਸੇ ਪੋਲੀਟੀਕਲ ਪ੍ਰਿਜ਼ਨਰਸ ਨੂੰ ਛੱਡੀਏ।
ਹੂੰ
ਸੋ ਪੋਲੀਟੀਕਲ ਪ੍ਰਿਜ਼ਨਰ ਇਸ ਕਰਕੇ ਜਿਹੜਾ ਹੈਗਾ ਉਹਨਾਂ ਦੀ ਛੱਡੇ ਜਾਣ ਦੀ ਆਸ ਨਹੀਂ ਹੈ ਕਦੀ। ਠੀਕ ਹੈ, ਬੀਜੇਪੀ ਇਹ ਸੋਚਦੀ ਵੀ ਅਸੀਂ ਪੰਜਾਬ 'ਚ ਇਲੈਕਸ਼ਨ ਲੜਾਂਗੇ ਤੇ ਅਸੀਂ ਛੱਡ ਦਈਏ, ਆਪਣੇ ਬੈਨੀਫਿਟ ਵਾਸਤੇ ਛੱਡਿਆ ਜਾ ਸਕਦਾ ਹੈ, ਪੋਲਿਟਿਕਸ ਵਿੱਚ ਛੱਡਿਆ ਜਾ ਸਕਦਾ ਹੈ।
ਕੋਈ ਆਪਣੇ ਬੈਨੀਫਿਟ ਵਾਸਤੇ ਉਹਨਾਂ ਨੂੰ ਲੱਗਿਆ ਤਾਂ
They are being used as pawns, ਕਿਧਰੇ ਇਸਤੇਮਾਲ ਹੋ ਜਾਣ ਤੇ ਠੀਕ ਹੈ, ਅਦਰਵਾਈਜ਼ ਕਾਨੂੰਨ ਦੀ ਨਜ਼ਰਾਂ 'ਚ ਉਹਨਾਂ ਦੀ ਸਜ਼ਾਵਾਂ ਪੂਰੀਆਂ ਜਿਹੜੀਆਂ ਨੇ ਉਹ ਨਹੀਂ ਹੋਈਆਂ, ਹੈ ਨਾ, ਅਨਲੈਸ ਕਿ ਪ੍ਰੈਜ਼ੀਡੈਂਟ ਜਾਂ ਗਵਰਨਰ ਪਾਰਡਨ ਦੇਵੇ।
ਜੀ। ਹੂੰ
ਸੋ ਪਾਰਡਨ ਲੈਣ ਲਈ ਤਾਂ ਜਿਹੜਾ ਹੈਗਾ ਤੁਸੀਂ ਕਿਸੇ ਨਾ ਕਿਸੇ ਟੇਬਲ ਤੇ ਬੈਠ ਕੇ ਪੋਲੀਟੀਕਲ ਡਿਸੀਜਨ ਹੋਏਗੀ ਤਾਂ ਹੀ ਗੱਲ ਬਣੇਗੀ।
ਗੱਲਬਾਤ ਯਾਨੀ ਕਿ ਟੈਕਨੀਕਲੀ ਸਜ਼ਾਵਾਂ ਪੂਰੀਆਂ ਨਹੀਂ, ਉਹਨਾਂ ਦੇ ਹੱਥ ਵਿੱਚ ਹੈ।
ਨਹੀਂ, ਟੈਕਨੀਕਲੀ ਨਹੀਂ ਹੋਈਆਂ। ਜੇ ਟੈਕਨੀਕਲੀ ਹੁੰਦੀਆਂ ਤੇ ਅਦਾਲਤਾਂ ਖਤਮ ਕਰ ਦਿੰਦੀਆਂ।
ਜਦੋਂ ਤੁਸੀਂ ਪਹਿਲੀ ਵਾਰ ਹੁਣ ਜਦੋਂ ਸੁਣਦੇ ਹੋ ਜਸਵੰਤ ਸਿੰਘ ਖਾਲੜਾ, ਇੱਕ ਨਾਮ ਸੁਣਦੇ ਹੋ, ਤਾਂ ਤੁਹਾਡੇ ਜ਼ਿਹਨ ਦੇ ਵਿੱਚ ਕੀ ਯਾਦ ਜਾਂ ਪਹਿਲਾ ਪਹਿਲੀ ਤਸਵੀਰ ਕੀ ਬਣਦੀ ਹੈ?
ਦੇਖੋ, ਮੈਂ ਤੁਹਾਨੂੰ ਇੱਕ ਇਨਸੀਡੈਂਟ ਦੱਸਾਂਗਾ ਜਿਹੜੀ ਉਹਨਾਂ ਦੇ ਚੱਕੇ ਜਾਣ ਤੋਂ ਹਫਤੇ ਦਸ ਦਿਨ ਪੁਰਾਣਾ ਹੈ, ਜਿਹੜਾ ਕਿ ਉਹਨਾਂ ਦਾ ਕਰੈਕਟਰ ਪੂਰਾ ਡਿਸਕ੍ਰਾਈਬ ਕਰ ਦਿੰਦਾ
ਜੀ। ਜੀ।
ਕਿ ਇਹ ਤਾਂ ਸਾਨੂੰ ਪਤਾ ਸੀਗਾ ਵੀ ਉਹ ਉੱਥੇ ਬੈਠੇ ਆਪਣਾ ਜਿਹੜੇ ਕ੍ਰੀਮੇਸ਼ਨ ਗਰਾਊਂਡਸ ਹੈ ਉਹਨਾਂ ਦਾ ਰਿਕਾਰਡ ਚੈੱਕ ਕਰਕੇ ਅਣਪਛਾਤੀ ਲਾਸ਼ਾਂ ਨੂੰ ਪਛਾਣਨ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਤੇ ਉਦੋਂ ਅਜੀਤ ਸਿੰਘ ਸੰਧੂ ਦਾ ਉੱਥੇ ਰਾਜ ਸੀਗਾ ਤੇ ਬੜਾ ਕਹਿੰਦਾ ਕਹਾਉਂਦਾ ਐਸਐਸਪੀ ਸੀਗਾ। ਤੇ ਉਹ ਖਾਲੜਾ ਹੋਰੀ ਚੰਡੀਗੜ੍ਹ ਆਏ।
ਜੀ।
ਪਹਿਲੇ ਸਾਨੂੰ ਉਹਨਾਂ ਨੇ ਦੱਸਿਆ ਵੀ ਮੈਨੂੰ ਧਮਕੀਆਂ ਆ ਰਹੀਆਂ ਨੇ, ਹੈ ਨਾ। ਅਸੀਂ ਉਹਨੂੰ ਕਿਹਾ ਵੀ ਤੂੰ ਚੰਡੀਗੜ੍ਹ ਆ, ਅਸੀਂ ਮੀਟਿੰਗ ਕਰਦੇ ਹਾਂ। ਸੋ ਅਸੀਂ ਇੱਥੇ ਚੰਡੀਗੜ੍ਹ ਇਕੱਠੇ ਹੋਏ, ਜਸਵੰਤ ਸਿੰਘ ਖਾਲੜਾ ਸੀਗੇ, ਜਸਪਾਲ ਸਿੰਘ ਢਿੱਲੋਂ ਐਕਟਿਵਿਸਟ ਸੀਗੇ ਉਹਨਾਂ ਦੇ ਨਾਲ ਜਿਹੜੇ ਐਕਟਿਵਲੀ ਕੰਮ ਕਰਦੇ ਸੀਗੇ, ਅਮਰੀਕ ਸਿੰਘ ਮੁਕਤਸਰ ਸੀਗੇ। ਸੋ ਤਿੰਨੋਂ ਐਕਟਿਵਿਸਟ ਸੀਗੇ ਤੇ ਮੈਂ ਐਜ਼ ਅ ਲਾਇਰ ਤੇ ਹੋਰ ਵੀ ਅਸੀਂ ਲਾਇਰ ਉਹਨਾਂ ਨੂੰ ਜਿਹੜਾ ਹੈਗਾ ਉਸ ਟੀਮ ਵਿੱਚ ਹਿੱਸਾ ਸੀਗੇ।
ਜੀ।
ਸੋ ਅਸੀਂ ਬਾਈ ਚਾਂਸ ਟਰੈਵਲ ਕਰਨਾ ਸੀ ਅੰਬਾਲੇ, ਮੈਨੂੰ ਕੋਈ ਕੰਮ ਸੀਗਾ ਤੇ ਮੈਂ ਕਿਹਾ ਆਪਾਂ ਚੱਲਦੇ ਹਾਂ, ਗੱਡੀ 'ਚ ਹੀ ਆਪਾਂ ਮੀਟਿੰਗ ਕਰ ਲਾਂਗੇ। ਉਹ ਗੱਡੀ 'ਚ ਅਸੀਂ ਮੀਟਿੰਗ ਕੀਤੀ ਤੇ ਉਹ ਦੱਸਦਾ ਵੀ ਉਹਨੇ ਅਜੀਤ ਸਿੰਘ ਸੰਧੂ ਨੇ ਮੈਨੂੰ ਸੁਨੇਹਾ ਭੇਜਿਆ ਵੀ ਤੈਨੂੰ ਵੀ ਅਸੀਂ ਅਣਪਛਾਤੀ ਲਾਸ਼ ਬਣਾ ਦੇਣਾ, ਨਹੀਂ ਤਾਂ ਤੂੰ ਕੰਮ ਬੰਦ ਕਰ ਦੇ।
ਇਹੀ ਲਫ਼ਜ਼ ਸੀ ਉਹਦੇ।
ਇਹੀ ਲਫ਼ਜ਼ ਸੀ ਉਹਦੇ।
ਜੀ।
ਤੇ ਅਸੀਂ ਉਹਨੂੰ ਕਿਹਾ ਵੀ ਦੇਖੋ ਵੀ ਸਮਾਂ ਬੜਾ ਮਾੜਾ ਚੱਲ ਰਿਹਾ ਤੇ ਕੱਲ੍ਹ ਨੂੰ ਤੂੰ ਚੁੱਕਿਆ ਗਿਆ, ਮਾਰਿਆ ਗਿਆ ਤੇ ਬੜਾ ਵੱਡਾ ਲਾਸ ਹੋਏਗਾ ਤੇਰੇ ਪਰਿਵਾਰ ਨੂੰ ਵੀ ਤੇ ਹਿਊਮਨ ਰਾਈਟ ਐਕਟਿਵਿਸਟ ਨੂੰ ਵੀ, ਇਸ ਵੇ ਹਿਊਮਨ ਰਾਈਟ ਮੂਵਮੈਂਟ ਨੂੰ ਵੀ ਲਾਸ ਹੋਏਗਾ, ਵੀ ਤੂੰ ਸਿਕਿਉਰਿਟੀ ਲਗਵਾ ਲੈ। ਉਸ ਤੋਂ ਪਹਿਲੇ ਕੀ ਸੀਗਾ ਕਿ ਕਿਉਂਕਿ ਸਾਡੇ ਵਕੀਲ ਭਰਾ ਚਾਰ ਪੁਲਿਸ ਨੇ ਚੁੱਕ ਕੇ ਮਾਰ ਦਿੱਤੇ ਸੀਗੇ ਤੇ ਅਖੀਰਲਾ ਜਿਹੜਾ ਵਕੀਲ ਸੀ ਕੁਲਵੰਤ ਸਿੰਘ ਐਡਵੋਕੇਟ, ਉਹਦੀ ਵਾਈਫ ਤੇ ਤਿੰਨ ਸਾਲ ਦਾ ਬੱਚਾ ਉਹਨਾਂ ਨੇ ਚੁੱਕ ਲਏ ਤੇ ਮੁੜ ਕੇ ਉਹਨਾਂ ਨੇ ਭਾਖੜਾ ਨਹਿਰ 'ਚ ਰੋੜ ਦਿੱਤੇ,
ਜੀ। Including his family and kid.
including his three year old son. So that was the last killing ਜਿਹੜਾ। ਸੋ ਉਸ ਕਿਲਿੰਗ ਤੋਂ ਬਾਅਦ ਜਿਹੜਾ ਹੈਗਾ ਮੈਂ ਇੱਕ ਪਟੀਸ਼ਨ ਫਾਈਲ ਕੀਤੀ ਸੀ ਸੁਪਰੀਮ ਕੋਰਟ ਵਿੱਚ, ਆਨਲਾਈਨ ਪਟੀਸ਼ਨ ਮੈਂ ਭੇਜੀ ਸੀਗੀ ਤੇ ਉਹਦੇ 'ਚ ਮੈਂ ਤੀਹ ਵਕੀਲਾਂ ਦੇ ਨਾਮ ਰਿਲੀਜ਼ ਕੀਤੇ ਸੀ ਵੀ ਇਹ ਲੋਕ ਉਹ ਨੇ ਜਿਹੜੇ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਮਿਲੀਟੈਂਟਸ ਦੇ ਕੇਸ ਲੜ ਰਹੇ ਨੇ ਐਂਡ ਚਾਂਸਸ ਹੈਗੇ ਨੇ ਇਹ ਵੀ ਉਹਨਾਂ ਵਕੀਲਾਂ ਵਾਂਗ ਮਾਰ ਦਿੱਤੇ ਜਾਣਗੇ।
ਜੀ।
ਸੋ ਸੁਪਰੀਮ ਕੋਰਟ ਨੇ ਆਰਡਰ ਕਰਤਾ ਵੀ ਇਹਨਾਂ ਸਾਰੇ ਤੀਹ ਵਕੀਲਾਂ ਨੂੰ ਸਿਕਿਉਰਿਟੀ ਲਗਾਓ। ਉਹ ਜਸਟਿਸ ਕੁਲਦੀਪ ਸਿੰਘ ਦਾ ਆਰਡਰ ਸੀਗਾ।
ਜੀ।
ਸੋ ਮੈਂ ਉਹਨੂੰ ਕਿਹਾ ਵੀ ਅਸੀਂ ਵੀ ਸਿਕਿਉਰਿਟੀ ਲਗਵਾਈ ਹੋਈ ਹੈ ਤੇ ਤੂੰ ਵੀ ਕਿਉਂ ਨਹੀਂ ਸਿਕਿਉਰਿਟੀ ਲਗਵਾ ਲੈਂਦਾ, ਸਿਕਿਉਰ ਰਹੇਗਾ, ਐਟਲੀਸਟ ਚੁੱਕਿਆ ਨਹੀਂ ਜਾਏਗਾ।
ਹੂੰ
ਇਨਕਾਊਂਟਰ ਤਾਂ ਉਹ ਕਰਦੇ ਨਹੀਂ ਸੀਗੇ, ਸਿੱਧਾ ਚੁੱਕ ਕੇ ਲੈ ਕੇ ਜਾ ਕੇ ਮਾਰਦੇ ਸੀਗੇ। ਪਰ ਉਹਨੇ ਨਾ ਕਰਤੀ ਹੈ ਕਹਿ ਕੇ ਵੀ ਜੇ ਮੈਂ ਸਿਕਿਉਰਿਟੀ ਲੈ ਕੇ ਪਿੰਡਾਂ 'ਚ ਘੁੰਮਾਂਗਾ ਤੇ ਲੋਕ ਸੋਚਣਗੇ ਮੈਂ ਸਰਕਾਰੀ ਆਦਮੀ ਆ।
ਹੂੰ।
ਤੇ ਤੁਸੀਂ ਕਿਉਂਕਿ ਚੰਡੀਗੜ੍ਹ ਬੈਠੇ ਹੋ, ਤੁਹਾਨੂੰ ਸਿਕਿਉਰ ਹੋ, ਜਾਂ ਹੋਰ ਵੀ ਪੰਜਾਬ ਦੇ ਜਿਹੜੇ ਵਕੀਲ ਸੀ, ਵਕੀਲ ਹੋਣ ਦੇ ਨਾਤੇ ਨਾਲ ਸਿਕਿਉਰਿਟੀ ਰੱਖਣੀ ਵੱਖਰੀ ਗੱਲ ਸੀ। ਸੋ ਉਹਨੇ ਇਹ ਮਹਿਸੂਸ ਕੀਤਾ ਵੀ ਜੇ ਮੈਂ ਸਿਕਿਉਰਿਟੀ ਰੱਖਾਂਗਾ ਤੇ ਮੇਰੇ ਕੰਮ ਦੇ ਵਿੱਚ ਫਰਕ ਪਏਗਾ, ਲੋਕਾਂ ਦਾ ਮੇਰੇ ਤੇ ਇਤਬਾਰ ਨਹੀਂ ਹੋਏਗਾ,
ਲੋਕ ਟਾਊਟ ਸਮਝਣ ਲੱਗ ਜਾਣਗੇ ਸ਼ਾਇਦ।
ਹਾਂ ਵੀ ਲੋਕੀ, ਹਾਂ, ਟਾਊਟ ਹੋਏਗਾ।
ਹੂੰ।